ਜਦੋਂ ਗਰੀਬ ਨਵਾਜ਼ ਜੀ ਮੁਲਤਾਨ ਸ਼ਹਿਰ ਦੇ ਬਾਹਰ-ਬਾਹਰ ਜਾ ਕੇ ਬਹਿ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਬਾਬਾ ਆ ਗਿਆ, ਇਹ ਆ ਗਿਆ ਵਾ ਤੇ ਪਖੰਡ ਦੇ ਵਿਰੁੱਧ ਬੋਲੇਗਾ। ਉਹਨਾਂ ਨੇ ਕੀ ਕੀਤਾ? ਪੀਰਾਂ ਨੇ ਆਪਣੇ ਕੁਝ ਬੰਦੇ ਘੱਲੇ ਤੇ ਉਹਨਾਂ ਨੇ ਇੱਕ ਦੁੱਧ ਦਾ ਛੰਨਾ ਭਰ ਕੇ ਨਾ ਕੰਢਿਓ ਕੰਢੀ ਤੇ ਉਹ ਗੁਰੂ ਨਾਨਕ ਦੇਵ ਜੀ ਦੇ ਅੱਗੇ ਲਿਆ ਕੇ ਰੱਖਿਆ। ਤੇ ਗੁਰਮੁਖ ਪਿਆਰੇ ਕਹਿੰਦੇ ਨੇ ਕਿ ਮਹਾਰਾਜ, ਇਹ ਪੀਰਾਂ ਨੇ ਬੜਾ ਸਤਿਕਾਰ ਕੀਤਾ, ਇਹ ਅਜੇ ਤੇ ਇਹਨਾਂ ਦੇ ਕੋਲ ਪਹੁੰਚੇ ਵੀ ਨਹੀਂ ਤੇ ਇਹਨਾਂ ਨੇ ਵੇਖੋ ਦੁੱਧ ਤੁਹਾਨੂੰ ਛੰਨਾ ਭਰ ਕੇ ਲਿਆ ਕੇ ਦਿੱਤਾ ਵੀ ਲਿਆਓ ਛਕੋ। ਮਹਾਰਾਜ ਕਹਿੰਦੇ ਨੇ, ਨਹੀਂ ਨਹੀਂ, ਇਹਨਾਂ ਨੇ ਦੁੱਧ ਮੈਨੂੰ ਪੀਣ ਵਾਸਤੇ ਨਹੀਂ ਦਿੱਤਾ, ਇਹ ਇਹਨਾਂ ਨੇ ਇੱਕ ਸਵਾਲ ਕੀਤਾ ਵਾ ਮੇਰੇ ਅੱਗੇ। ਤੇ ਮਹਾਰਾਜ ਨੇ ਕੀ ਕੀਤਾ? ਭਾਈ ਗੁਰਦਾਸ ਜੀ ਕਹਿੰਦੇ ਨੇ, ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ, ਬਾਬੇ ਕੱਢ ਕਰ ਬਗਲ ਤੇ ਚਮੇਲੀ ਦੁੱਧ ਵਿੱਚ ਮਿਲਾਈ। ਜਦੋਂ ਉਹਨਾਂ ਨੇ ਛੰਨਾ ਭਰ ਕੇ ਦੁੱਧ ਦਾ ਰੱਖਿਆ, ਉਹ ਮਹਾਰਾਜ ਜੀ ਜਾਣਦੇ ਸੀ। ਗਰੀਬ ਨਵਾਜ਼ ਜੀ ਨੇ ਐਦਾਂ ਕਰਕੇ ਜੇਬ 'ਚ ਹੱਥ ਪਾਇਆ, ਕਿਹੜੇ ਫੁੱਲ ਲੈ ਕੇ ਤੁਰੇ ਸੀ, ਪਰ ਸਾਰੀ ਸ੍ਰਿਸ਼ਟੀ ਤੇ ਬਾਬੇ ਦੀ ਹੈ। ਜੇਬ ਵਿੱਚ ਐਉਂ ਹੱਥ ਪਾਇਆ ਤੇ ਜੇਬ ਵਿੱਚੋਂ ਇੱਕ ਫੁੱਲ ਕੱਢਿਆ ਚਮੇਲੀ ਦਾ, ਤੇ ਉਹ ਜਿਹੜਾ ਭਰਿਆ ਸੀ ਨਾ ਛੰਨਾ ਦੁੱਧ ਦਾ, ਉਹਦੇ ਉੱਤੇ ਰੱਖ ਦਿੱਤਾ। ਤੇ ਉਹ ਪੀਰ ਜਿਹੜੇ ਸੀ ਉਹ ਚੁੱਕ ਕੇ ਲੈ ਗਏ। ਹੁਣ ਸੰਗਤ ਕਹਿੰਦੀ ਆ ਵੀ ਮਹਾਰਾਜ ਜੀ, ਸਾਨੂੰ ਤੇ ਕੱਖ ਸਮਝ ਨਹੀਂ ਲੱਗੀ ਵੀ ਇਹ ਉਹਨਾਂ ਦੁੱਧ ਭਰ ਕੇ ਰੱਖਿਆ, ਤੁਹਾਂ ਉੱਤੇ ਫੁੱਲ ਰੱਖਤਾ, ਉਹ ਮੱਥਾ ਟੇਕ ਕੇ ਵਾਪਸ ਮੁੜ ਗਏ ਆ, ਕੀ ਆ? ਮਹਾਰਾਜ ਕਹਿੰਦੇ ਨੇ, ਇਹਨਾਂ ਨੇ ਮੈਨੂੰ ਰਮਜ ਵਿੱਚ ਸਮਝਾਇਆ ਵੀ ਨਾਨਕ ਜੀ, ਇਹ ਜਿਹੜਾ ਸ਼ਹਿਰ ਵਾ ਨਾ, ਇਹ ਪੀਰਾਂ ਦੇ ਨਾਲ ਪਹਿਲੋਂ ਹੀ ਬੜਾ ਭਰਿਆ ਹੋਇਆ ਤੇ ਤੁਹਾਡੀ ਇੱਥੇ ਲੋੜ ਨਹੀਂ ਗੀ। ਇਹ ਇਦਾਂ ਭਰਿਆ ਹੋਇਆ ਵੀ ਜਿੱਦਾਂ ਛੰਨਾ ਭਰਿਆ ਦੁੱਧ ਦਾ ਕੰਢਿਓ ਕੰਢੀ, ਇਹਦੇ ਵਿੱਚ ਇੱਕ ਘੁੱਟ ਵੀ ਦੁੱਧ ਪਾਇਆ ਤੇ ਦੁੱਧ ਬਾਹਰ ਡੁੱਲ ਜੂਗਾ, ਦੁੱਧ ਦਾ ਨੁਕਸਾਨ ਹੋਊਗਾ। ਹੁਣ ਇੱਕ ਘੁੱਟ ਦੁੱਧ ਪਾਉਣ ਨੂੰ ਥਾਂ ਨਹੀਂ ਹੈਗਾ, ਪੀਰ ਐਦਾਂ ਭਰੇ ਨੇ ਵੀ ਤੁਹਾਡੀ ਇੱਥੇ ਲੋੜ ਹੀ ਨਹੀਂ। ਤੇ ਮਹਾਰਾਜ ਕਹਿੰਦੇ ਨੇ, ਮੈਂ ਇਹਨਾਂ ਨੂੰ ਆਖਿਆ, ਉਹ ਸੰਤ ਹੀ ਕਾਹਦਾ ਹੋਇਆ ਭਲਾ ਜਿਹਦੇ ਆਉਣ ਨਾਲ ਦੂਜੇ ਨੂੰ ਦੁੱਖ ਹੋਵੇ? ਉਹ ਕਾਹਦਾ ਸਾਧੂ ਹੋਇਆ ਵੀ ਕਿਸੇ ਦੇ ਆਉਣ ਨਾਲ ਕਿਸੇ ਦਾ ਹਿਰਦਾ ਦੁਖੇ? ਮੇਰੇ ਆਉਣ ਨਾਲ ਤੁਹਾਡਾ ਦਿਲ ਨਹੀਂ ਦੁਖੇਗਾ, ਤੁਹਾਡਾ ਇੰਜ ਨੁਕਸਾਨ ਨਹੀਂ ਹੋਏਗਾ। ਮਹਾਰਾਜ ਕਹਿੰਦੇ ਨੇ, ਮੈਂ ਜੇਬ ਵਿੱਚੋਂ ਕੱਢ ਕੇ ਫੁੱਲ ਰੱਖ ਦਿੱਤਾ ਭਈ ਭਰੇ ਛੰਨੇ ਵਿੱਚ ਦੁੱਧ ਭਾਵੇਂ ਪਵੇ ਤੇ ਭਾਵੇਂ ਨਾ ਪਵੇ, ਫੁੱਲ ਪੈ ਗਿਆ ਜੇ, ਤੇ ਫੁੱਲ ਰੱਖਣ ਦੇ ਨਾਲ ਦੁੱਧ ਡੁੱਲਿਆ ਵੀ ਨਹੀਂ ਤੇ ਫੁੱਲ ਡੁੱਬਿਆ ਵੀ ਨਹੀਂ। ਮਹਾਰਾਜ ਕਹਿੰਦੇ ਨੇ, ਸੰਤ ਹੁੰਦੇ ਨੇ ਇਦਾਂ ਦੇ, ਜਿੱਥੇ ਵੀ ਜਾਂਦੇ ਨੇ ਨਾ, ਪਹਿਲੋਂ ਭਾਵੇਂ ਲੋਕੀ ਕਲਪਦੇ ਹੋਣ, ਪਰ ਸੰਤਾਂ ਦੇ ਜਾਣ ਨਾਲ, ਗੁਰਮੁਖਾਂ ਦੇ ਜਾਣ ਨਾਲ, ਮਹਾਰਾਜ ਕਹਿੰਦੇ ਨੇ ਉਹਨਾਂ ਲੋਕਾਂ ਨੂੰ ਠੰਡ ਪੈਂਦੀ ਆ, ਸੁੱਖ ਪੈਂਦਾ। ਜਦੋਂ ਫਿਰ ਗੁਰੂ ਨਾਨਕ ਸਾਹਿਬ ਗਏ, ਸਾਰਿਆਂ ਨੇ ਨਮਸਕਾਰਾਂ ਕੀਤੀਆਂ।